ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੋ, ਪੋਹ ਦਾ ਮਹੀਨਾ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਮਹੀਨਾ ਹੈ। ਇਹ ਮਹੀਨਾ ਜੋ ਕਿ ਛੇ ਪੋਹ ਤੋਂ ਚੌਦਾਂ ਪੋਹ ਤੱਕ ਹੈ, ਇਸ ਅੰਦਰ ਕਈ ਸੌ ਸਿੱਖ ਸ਼ਹੀਦੀਆਂ ਪਾ ਜਾਂਦੇ ਹਨ, ਜਿਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ, ਚਾਰ ਸਾਹਿਬਜ਼ਾਦੇ ਅਤੇ ਅਨੇਕਾਂ ਸਿੱਖ ਸ਼ਹੀਦ ਹੋ ਜਾਂਦੇ ਹਨ। ਇੱਕ ਇੱਕ ਦਿਨ, ਇੱਕ ਇੱਕ ਪਲ ਸੰਘਰਸ਼ ਨਾਲ ਭਰਿਆ ਹੈ, ਵੀਰਤਾ ਨਾਲ ਭਰਿਆ ਹੈ, ਹੌਸਲੇ ਨਾਲ ਭਰਿਆ ਹੈ, ਹੁਕਮ ਨਾਲ ਭਰਿਆ ਹੈ। ਤਾਂ ਆਓ ਇਹਨਾਂ ਦਿਨਾਂ ਦੀ ਸੰਖੇਪ ਜਿਹੀ ਵਿਚਾਰ, ਸੰਖੇਪ ਇਤਿਹਾਸ ਨੂੰ ਵਾਰੀ-ਵਾਰੀ ਕਰਕੇ ਜਾਣਦੇ ਹਾਂ। ਛੇ ਪੋਹ। ਗੁਰੂ ਪਿਆਰੋ, ਕਲਗੀਧਰ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ ਨੇ ਜ਼ੁਲਮ ਨਾਲ ਟਾਕਰਾ ਲੈਣ ਲਈ ਅਤੇ ਦੱਬੇ ਕੁਚਲੇ ਗਰੀਬ ਮਜ਼ਲੂਮਾਂ ਨੂੰ ਉਹਨਾਂ ਦੇ ਹੱਕ ਦਿਵਾਉਣ ਲਈ ਅਤੇ ਜਾਤ ਪਾਤ ਵਰਗੇ ਕੋਹੜ ਆਦਿ ਨੂੰ ਕੱਢਣ ਲਈ ਖਾਲਸਾ ਪੰਥ ਦੀ ਸਾਜਨਾ ਕੀਤੀ। ਖਾਲਸਾ ਪੰਥ ਸਾਜਣ ਪਿੱਛੋਂ ਥੋੜੇ ਹੀ ਸਮੇਂ ਅੰਦਰ ਗੁਰੂ ਗੋਬਿੰਦ ਸਿੰਘ ਜੀ ਦਾ ਸਾਜਿਆ ਖਾਲਸਾ ਸਿਖਰਾਂ ਤੇ ਪਹੁੰਚ ਗਿਆ। ਲੋਕ ਆਪਣੀਆਂ ਫਰਿਆਦਾਂ ਲੈ ਕੇ ਹੁਣ ਰਾਜਿਆਂ ਕੋਲ ਨਹੀਂ ਸਨ ਜਾਂਦੇ, ਸਗੋਂ ਗੁਰੂ ਜੀ ਕੋਲ ਆਉਂਦੇ ਸਨ। ਇਹ ਸਾਰੀਆਂ ਗੱਲਾਂ ਸਮੇਂ ਦੇ ਰਾਜਿਆਂ ਦੇ ਗਲੋਂ ਥੱਲੇ ਨਹੀਂ ਸਨ ਉਤਰਦੀਆਂ ਕਿ ਰਾਜੇ ਅਸੀਂ ਹਾਂ, ਪਰ ਫਰਿਆਦਾਂ ਉੱਧਰ ਜਾਂਦੀਆਂ ਹਨ, ਤੋਹਫੇ ਉੱਧਰ ਜਾਂਦੇ ਹਨ। ਰਾਜੇ ਅਸੀਂ ਹਾਂ, ਪਰ ਹਾਥੀ ਘੋੜੇ ਸਾਰੇ ਉਸ ਪਾਸੇ ਜਾਂਦੇ ਹਨ। ਰਾਜੇ ਤਾਂ ਅਸੀਂ ਹਾਂ, ਪਰ ਦਰਬਾਰ ਇਹਨਾਂ ਦੇ ਲੱਗਦੇ ਹਨ, ਇਹ ਬਾਈ ਧਾਰ ਦੇ ਰਾਜੇ। ਇਹ ਸਭ ਕੁਝ ਦੇਖ ਕੇ ਜਰ ਨਾ ਸਕੇ। ਆਪਣੀ ਘਟਦੀ ਜਾਂਦੀ ਰਿਆਸਤ ਸੋਭਾ ਦੀ ਦੇਖ ਕੇ ਦਿਲਾਂ ਅੰਦਰ ਈਰਖਾ ਭਰ ਲਈ ਅਤੇ ਗੁਰੂ ਜੀ ਖਿਲਾਫ ਕਈ ਤਰ੍ਹਾਂ ਦੀਆਂ ਵਿਉਂਤਾਂ, ਸਾਜ਼ਿਸ਼ਾਂ ਰਚਣ ਲੱਗੇ। ਇੱਥੋਂ ਤੱਕ ਕਿ ਪਹਾੜੀ ਰਾਜਿਆਂ ਨੇ ਕਈ ਜੰਗਾਂ ਵੀ ਗੁਰੂ ਜੀ ਨਾਲ ਲੜੀਆਂ, ਪਰ ਗੁਰੂ ਸਾਹਿਬ ਜੀ ਨੂੰ ਜਿੱਤਣਾ ਕੋਈ ਸੌਖੀ ਗੱਲ ਨਹੀਂ ਸੀ। ਫਿਰ ਪਹਾੜੀ ਰਾਜੇ ਇਕੱਠੇ ਹੋ ਕੇ ਇੱਕ ਸਾਂਝੀ ਜੰਗ ਲੜ ਕੇ ਗੁਰੂ ਜੀ ਉੱਤੇ ਜਿੱਤ ਹਾਸਲ ਕਰਨਾ ਚਾਹੁੰਦੇ ਸਨ। ਉਧਰ ਔਰੰਗਜ਼ੇਬ ਵੀ ਗੁਰੂ ਜੀ ਨੂੰ ਕੈਦ ਕਰਨਾ ਚਾਹੁੰਦਾ ਸੀ। ਇਸ ਕਰਕੇ ਹੁਣ ਸਾਰੇ ਪਹਾੜੀ ਰਾਜੇ ਵੀ ਅਤੇ ਮੁਗਲ ਰਾਜੇ ਵੀ ਸਾਰੇ ਹੁਣ ਇੱਕ ਹੋ ਕੇ ਗੁਰੂ ਜੀ ਨੂੰ ਫੜਨ ਦੀਆਂ ਸਲਾਹਾਂ ਕਰਨ ਲੱਗੇ। ਪਹਾੜੀ ਰਾਜੇ ਔਰੰਗਜ਼ੇਬ ਦੀ ਫੌਜ ਦੀ ਮਦਦ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਦਸ਼ਮੇਸ਼ ਪਿਤਾ ਜੀ ਉੱਪਰ ਇੱਕ ਕਹਿਰੀ ਹੱਲਾ ਬੋਲ ਦਿੱਤਾ। ਅਨੰਦਪੁਰ ਨੂੰ ਜਾਣ ਵਾਲੇ ਸਾਰੇ ਰਸਤੇ ਬੰਦ ਕਰ ਦਿੱਤੇ, ਜਿਸ ਦਾ ਗੁਰੂ ਸਾਹਿਬ ਜੀ ਦੀਆਂ ਫੌਜਾਂ ਦਾ ਕਾਫੀ ਨੁਕਸਾਨ ਹੋਇਆ। ਇਹ ਘੇਰਾਬੰਦੀ ਲੰਮੀ ਹੋ ਗਈ। ਇਸ ਜੰਗ ਵਿੱਚ ਪਹਾੜੀ ਹਿੰਦੂ ਅਤੇ ਮੁਗਲ ਰਾਜਿਆਂ ਦਾ ਵੀ ਆਰਥਿਕ ਨੁਕਸਾਨ ਹੋਇਆ। ਜਦ ਕਈ ਮਹੀਨੇ ਬੀਤ ਜਾਣ ਬਾਅਦ ਵੀ ਗੁਰੂ ਸਾਹਿਬ ਨੂੰ ਫੜ ਨਾ ਸਕੇ, ਫਿਰ ਪਹਾੜੀ ਰਾਜਿਆਂ ਨੇ ਮੱਕਾਰੀ ਨੀਤੀ ਅਪਣਾਈ ਅਤੇ ਗੁਰੂ ਸਾਹਿਬ ਜੀ ਨੂੰ ਚਿੱਠੀਆਂ ਲਿਖਣੀਆਂ ਸ਼ੁਰੂ ਕੀਤੀਆਂ, ਕਸਮਾਂ ਖਾਣੀਆਂ ਸ਼ੁਰੂ ਕੀਤੀਆਂ ਕਿ ਤੁਸੀਂ ਇਹ ਕਿਲ੍ਹਾ ਛੱਡ ਕੇ ਚਲੇ ਜਾਓ। ਪਰ ਦੂਰ ਅੰਦੇਸ਼ੀ ਸੋਚ ਦੇ ਮਾਲਕ ਗੁਰੂ ਗੋਬਿੰਦ ਸਿੰਘ ਜੀ ਇਹ ਗੱਲ ਜਾਣ ਚੁੱਕੇ ਸਨ ਕਿ ਰਾਜੇ ਹੁਣ ਬਹੁਤ ਚਿਰ ਸਿੱਖਾਂ ਅੱਗੇ ਟਿਕ ਨਹੀਂ ਸਕਣਗੇ, ਇਹ ਕੋਈ ਨਾ ਕੋਈ ਮਾੜੀ ਚਾਲ ਜ਼ਰੂਰ ਚੱਲਣਗੇ। ਗੁਰੂ ਸਾਹਿਬ ਨੇ ਸਿੱਖਾਂ ਨੂੰ ਚੁਕੰਨੇ ਰਹਿਣ ਲਈ ਕਿਹਾ।
ਭਾਵੇਂ ਕਿ ਕਿਲ੍ਹੇ ਅੰਦਰ ਹੁਣ ਰਸਦ ਆਦਿ ਦੀ ਘਾਟ ਪੈ ਚੁੱਕੀ ਸੀ, ਚਾਰੇ ਪਾਸੇ ਘੇਰਾਬੰਦੀ ਹੋਣ ਕਾਰਨ ਰਸਦ ਆਦਿ ਵੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਅੰਦਰ ਨਹੀਂ ਸੀ ਪਹੁੰਚ ਰਹੀ, ਪਰ ਗੁਰੂ ਸਾਹਿਬ ਜਦ ਨਾਲ ਸਨ, ਜਦ ਗੁਰੂ ਸਾਹਿਬ ਦਾ ਸਭਨਾਂ ਤੇ ਹੱਥ ਸੀ, ਜਦ ਉਹ ਸਭ ਨੂੰ ਗਲ ਲਾ ਰਹੇ ਸਨ, ਤਾਂ ਸਾਰਿਆਂ ਦਾ ਹੌਸਲਾ ਬਣਿਆ ਹੋਇਆ ਸੀ, ਉਹ ਡਟੇ ਹੋਏ ਸਨ। ਤਾਂ ਜਦੋਂ ਜੰਗ ਚਲਦੀ ਨੂੰ ਤਕਰੀਬਨ ਸੱਤ ਮਹੀਨੇ ਬੀਤ ਚੁੱਕੇ ਸਨ, ਤਾਂ ਪਹਾੜੀ ਰਾਜਿਆਂ ਨੇ ਗੁਰੂ ਸਾਹਿਬ ਅੱਗੇ ਬੇਨਤੀਆਂ ਕਰਨੀਆਂ ਸ਼ੁਰੂ ਕੀਤੀਆਂ। ਹਿੰਦੂ ਰਾਜਿਆਂ ਵੱਲੋਂ ਆਟੇ ਦੀ ਗਾਂ ਬਣਾ ਕੇ ਗੀਤਾ ਦੀ ਕਸਮ ਖਾਧੀ ਗਈ। ਮੁਗਲਾਂ ਵੱਲੋਂ ਪਵਿੱਤਰ ਕੁਰਾਨ ਦੀਆਂ ਸੌਹਾਂ ਖਾਧੀਆਂ ਗਈਆਂ ਕਿ ਜੇ ਤੁਸੀਂ ਕਿਲ੍ਹਾ ਛੱਡ ਦਿਓ ਤਾਂ ਕਿਸੇ ਨੂੰ ਕੁਝ ਨਹੀਂ ਕਿਹਾ ਜਾਏਗਾ ਅਤੇ ਸਾਡੀ ਵੀ ਦੁਨੀਆ ਤੇ ਦਿੱਲੀ ਤਖਤ ਸਾਹਮਣੇ ਨੱਕ ਬਚ ਜਾਏਗੀ। ਪਰ ਗੁਰੂ ਸਾਹਿਬ ਇਹਨਾਂ ਮੱਕਾਰ ਰਾਜਿਆਂ ਦੀ ਕੂਟਨੀਤੀ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਸਨ। ਪਰ ਸਿੱਖਾਂ ਵੱਲੋਂ ਵਾਰ-ਵਾਰ ਗੁਰੂ ਸਾਹਿਬ ਜੀ ਨੂੰ ਕਹਿਣ ਤੇ, ਵਾਰ-ਵਾਰ ਮਨਾਉਣ ਤੇ ਆਖਰ ਛੇ ਪੌ ਦੀ ਅੱਧੀ ਰਾਤ ਨੂੰ ਸ੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਣ ਦਾ ਗੁਰੂ ਸਾਹਿਬ ਨੇ ਸਿੱਖਾਂ ਦੇ ਕਹਿਣ ਤੇ ਫੈਸਲਾ ਕੀਤਾ। ਗੁਰੂ ਸਾਹਿਬ ਨੇ ਸਿੱਖਾਂ ਨੂੰ ਨਾਲ ਹੀ ਤਿਆਰ ਰਹਿਣ ਲਈ ਵੀ ਕਿਹਾ ਤੇ ਸਮਝਾਇਆ ਕਿ ਦੁਸ਼ਮਣ ਦੀਆਂ ਚਾਲਾਂ ਤੋਂ ਸੁਚੇਤ ਰਹਿਣਾ ਹੈ, ਬੱਚਿਆਂ, ਬਜ਼ੁਰਗਾਂ, ਔਰਤਾਂ ਨੂੰ ਅੱਗੇ ਰੱਖਣਾ ਹੈ ਅਤੇ ਆਪ ਪਿੱਛੇ ਪਹਿਰਾ ਦਿੰਦੇ ਆਉਣਾ ਹੈ। ਇੰਜ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਿਆ। ਗੁਰੂ ਪਿਆਰਿਓ, ਜੋ ਥਾਂ, ਜੋ ਨਗਰ ਆਪ ਵਸਾਇਆ ਹੋਏ, ਜਿੱਥੇ ਸਾਹਿਬਜ਼ਾਦਿਆਂ ਦਾ ਬਚਪਨ ਬੀਤਿਆ ਹੋਏ, ਜਿੱਥੇ ਖਾਲਸਾ ਪੰਥ ਸਜਾਇਆ ਹੋਏ, ਉਸ ਸਥਾਨ ਨੂੰ ਛੱਡਣਾ ਕਿੰਨਾ ਔਖਾ ਹੈ। ਪਰ ਗੁਰੂ ਸਾਹਿਬ ਹਰੇਕ ਮੋਹ ਤੋਂ ਉਤਾਂਹ ਸਨ। ਉਹ ਤਾਂ ਰੱਬੀ ਹੁਕਮ ਅੰਦਰ ਸਨ, ਜਿਸ ਪਾਸੇ ਮਾਲਕ ਲੈ ਜਾ ਰਿਹਾ ਸੀ ਤੁਰੇ ਜਾ ਰਹੇ ਸਨ। ਇਸ ਲਈ ਉਹ ਐਸੇ ਇੱਥੋਂ ਤੁਰੇ ਕਿ ਮੁੜ ਨਹੀਂ ਪਰਤੇ। ਅਤੇ ਇਹ ਦਿਨ, ਇਹ ਪਲ ਜੋ ਕਿ ਇਤਿਹਾਸਕ ਪਲ ਹਨ, ਐਸੇ ਮਾਹੌਲ ਅੰਦਰ ਵੀ ਕਿੰਜ ਅਕਾਲ ਪੁਰਖ ਨਾਲ ਇੱਕਮਿਕ ਰਹਿਣਾ ਹੈ, ਉਸ ਅਵਸਥਾ ਦੇ ਪਲ ਸਨ। ਤਾਂ ਗੁਰੂ ਸਾਹਿਬ ਬਚੀ ਖਾਲਸਾ ਫੌਜ ਅਤੇ ਪਰਿਵਾਰ ਸਮੇਤ ਇੱਥੋਂ ਤੁਰੇ ਅਤੇ ਅਸੀਂ ਸਭ ਜਾਣਦੇ ਹਾਂ ਕਿ ਆਉਣ ਵਾਲੇ ਸਮੇਂ ਅੰਦਰ ਕੀ ਕੁਝ ਹੋਇਆ। ਇੱਕ ਹੀ ਹਫ਼ਤੇ ਵਿੱਚ ਪੂਰੇ ਪਰਿਵਾਰ ਨੂੰ ਸੱਚ, ਹੱਕ ਤੇ ਕੌਮ ਦੇ ਲੇਖੇ ਲਾ ਦਿੱਤਾ। ਗੁਰੂ ਸਾਹਿਬ ਚਾਹੁੰਦੇ ਤਾਂ ਆਪਣਾ ਪਰਿਵਾਰ ਬਚਾ ਸਕਦੇ ਸਨ, ਪਰ ਗੁਰੂ ਜੀ ਨੇ ਕਦੇ ਵੀ ਆਪਣੇ ਬੱਚਿਆਂ ਤੇ ਸਿੱਖਾਂ ਵਿੱਚ ਫਰਕ ਨਹੀਂ ਸਮਝਿਆ। ਉਹਨਾਂ ਲਈ ਸਾਰੇ ਹੀ ਬਰਾਬਰ ਸਨ। ਤਾਂ ਗੁਰੂ ਪਿਆਰਿਓ, ਇਸ ਛੇ ਪੋਹ ਤੋਂ ਬਾਅਦ ਸੱਤ ਪੋਹ ਨੂੰ ਕੀ ਕੁਝ ਵਾਪਰਿਆ, ਉਸ ਨੂੰ ਅਗਲੀ ਵੀਡੀਓ ਅੰਦਰ ਸੰਖੇਪ ਵਿੱਚ ਜਾਣਾਂਗੇ। ਪਿਛਲੇ ਕਈ ਮਹੀਨਿਆਂ ਤੋਂ ਕਿਲ੍ਹਾ ਆਨੰਦਗੜ੍ਹ ਸਾਹਿਬ ਵਿੱਚ ਜੋ ਗੁਰੂ ਸਾਹਿਬ ਨਾਲ ਲੜਦੇ ਹੋਏ ਸ਼ਹੀਦੀਆਂ ਪਾ ਗਏ, ਉਹਨਾਂ ਤਮਾਮ ਗੁਰੂ ਦੇ ਪਿਆਰਿਆਂ ਨੂੰ ਵਾਰ-ਵਾਰ ਨਮਸਕਾਰ ਹੈ, ਕੋਟਾਨ ਕੋਟ ਪ੍ਰਣਾਮ ਹੈ, ਜਿਨ੍ਹਾਂ ਗੁਰੂ ਦੇ ਹੁਕਮ ਵਿੱਚ ਰਹਿ ਕੇ ਆਪਣਾ ਜੀਵਨ ਸਫਲਾ ਕੀਤਾ, ਤਾਂ ਹੀ ਉਹਨਾਂ ਨੂੰ ਅੱਜ ਯਾਦ ਕੀਤਾ ਜਾ ਰਿਹਾ ਹੈ। ਤਾਂ ਅੱਜ ਲਈ ਇੰਨਾ ਹੀ। ਆਉਣ ਵਾਲੀ ਵੀਡੀਓ ਵਿੱਚ ਬਾਕੀ ਦੀ ਵਿਚਾਰ ਗੁਰੂ ਸਾਹਿਬ ਦੀ ਕਿਰਪਾ ਨਾਲ ਸੰਖੇਪ ਵਿੱਚ ਕੀਤੀ ਜਾਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।